ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਪੱਤਰ ਲਿਖਣਾ ਜੀ ਅੱਜ 6ਵੀਂ ਤੋਂ ਲੈ ਕੇ 10ਵੀਂ ਤੱਕ ਆਉਂਦਾ ਜਿਹੜਾ ਇਹ, ਆਪਣੇ ਗੂੜ੍ਹੇ ਮਿੱਤਰ ਜਾਂ ਸਹੇਲੀ ਨੂੰ ਕਿ ਉਹ ਖੇਡਾਂ ਤੇ ਪੜ੍ਹਾਈ ਦੇ ਵਿੱਚ ਬਰਾਬਰ ਦਿਲਚਸਪੀ ਲਵੇ। ਤਾਂ ਸ਼ੁਰੂ ਕਰਦੇ ਹੁੰਦੇ ਹਾਂ ਆਪਾਂ ਸੱਜੇ ਹੱਥ ਤੋਂ। ਪ੍ਰੀਖਿਆ ਭਵਨ ਲਿਖ ਕੇ ਕੌਮਾ ਪਾਈਦਾ, ਉਸ ਤੋਂ ਨੀਚੇ ਜਿਹੜਾ ਵੀ ਤੁਹਾਡੇ ਸਕੂਲ ਦਾ ਨਾਮ ਹੈ, ਸਰਕਾਰੀ ਸੀਨੀਅਰ ਸੈਕੰਡਰੀ ਜੋ ਵੀ ਹੈਗਾ ਸਕੂਲ, ਪਾ ਕੇ ਕੌਮਾ। ਉਸ ਤੋਂ ਬਾਅਦ ਕਿੱਥੇ ਹੈ ਇਹ, ਪਟਿਆਲੇ ਹੈ, ਸੰਗਰੂਰ ਹੈ, ਜਿੱਥੇ ਵੀ ਹੈ, ਲਿਖ ਕੇ ਡੰਡੀ। ਤੇ ਮਿਤੀ ਲਿਖੋਗੇ ਜਦ ਜਿਸ ਦਿਨ ਤੁਸੀਂ ਪੱਤਰ ਲਿਖ ਰਹੇ ਹੋ। ਉਸ ਤੋਂ ਬਾਅਦ 2025 ਜਿਹੜਾ ਵੀ ਸੰਨ ਚੱਲ ਰਿਹਾ। ਉਸ ਤੋਂ ਬਾਅਦ ਪਿਆਰੀ ਸਹੇਲੀ ਜਾਂ ਫਿਰ ਪਿਆਰੇ ਮਿੱਤਰ, ਠੀਕ ਹੈ ਜੀ, ਉਹਦੇ ਹਿਸਾਬ ਨਾਲ ਹੀ ਤੁਸੀਂ ਆਪਣੇ ਸ਼ਬਦ ਚੇਂਜ ਕਰੀ ਜਾਓਗੇ, ਮਿੱਤਰ ਜਾਂ ਸਹੇਲੀ ਜਿਹਨੂੰ ਵੀ ਲਿਖ ਰਹੇ ਹੋ। ਸਤਿ ਸ੍ਰੀ ਅਕਾਲ ਲਿਖ ਕੇ ਡੰਡੀ। ਤੇ ਅੱਗੇ ਲਿਖਾਂਗੇ ਆਪਾਂ, ਪੈਰਾ ਬਦਲ ਕੇ ਲਿਖਾਂਗੇ। ਬੜੀ ਲੰਮੀ ਉਡੀਕ ਤੋਂ ਬਾਅਦ ਤੇਰੀ ਚਿੱਠੀ ਮਿਲੀ ਹੈ। ਇੰਨੀ ਦੇਰ ਬਾਅਦ ਚਿੱਠੀ ਲਿਖਣ ਦਾ ਕਾਰਨ ਵੀ ਪਤਾ ਲੱਗਾ ਕਿ ਇਹਨਾਂ ਦਿਨਾਂ ਵਿੱਚ ਤੂੰ ਬਿਮਾਰ ਰਹੀ ਹੈ। ਜੇ ਮੁੰਡੇ ਲਿਖੋਗੇ ਤਾਂ ਰਿਹਾ ਹੈ ਮਿੱਤਰ ਨੂੰ ਲਿਖਣਾ, ਠੀਕ ਹੈ ਜੀ। ਇਹ ਪੜ੍ਹ ਕੇ ਮੈਨੂੰ ਬਹੁਤ ਅਫਸੋਸ ਹੋਇਆ। ਤੇਰੀ ਸਿਹਤ ਪਹਿਲਾਂ ਵੀ ਠੀਕ ਨਹੀਂ ਸੀ ਰਹਿੰਦੀ। ਮੈਂ ਤੈਨੂੰ ਕਈ ਵਾਰ ਲਿਖ ਚੁੱਕੀ ਹਾਂ ਕਿ ਤੂੰ ਆਪਣੀ ਸਿਹਤ ਵੱਲ ਪੂਰਾ ਧਿਆਨ ਦਿਆ ਕਰ। ਤੰਦਰੁਸਤ ਸਰੀਰ ਤੋਂ ਬਿਨਾਂ ਪੜ੍ਹਾਈ ਵੀ ਚੰਗੀ ਤਰ੍ਹਾਂ ਨਹੀਂ ਹੋ ਸਕਦੀ। ਪਿਛਲੀਆਂ ਛੁੱਟੀਆਂ ਵਿੱਚ ਜਦੋਂ ਮੈਂ ਪਿੰਡ ਆਈ ਸੀ, ਉਸ ਸਮੇਂ ਵੀ ਤੂੰ ਬਿਲਕੁਲ ਕਿਤਾਬੀ ਕੀੜਾ ਹੀ ਬਣੀ ਰਹਿੰਦੀ ਸੀ। ਪੜ੍ਹਾਈ ਵੱਲ ਇੰਨਾ ਸਮਾਂ ਦੇਣ ਕਾਰਨ ਹੀ ਤੂੰ ਆਪਣੇ ਖਾਣ ਪੀਣ ਤੇ ਸਮੇਂ ਵੱਲ ਕੋਈ ਧਿਆਨ ਨਹੀਂ ਦਿੰਦੀ ਅਤੇ ਨਾ ਹੀ ਖੇਡਣ ਕੁੱਦਣ ਵਿੱਚ ਕੋਈ ਦਿਲਚਸਪੀ ਰੱਖਦੀ ਹੈ। ਪੜ੍ਹਾਈ ਵੱਲ ਧਿਆਨ ਦੇਣਾ ਜ਼ਰੂਰੀ ਹੈ, ਪਰੰਤੂ ਖੇਡਾਂ ਵੀ ਪੜ੍ਹਾਈ ਦਾ ਜ਼ਰੂਰੀ ਅੰਗ ਹਨ। ਇਸੇ ਲਈ ਤਾਂ ਸਿਹਤ ਅਤੇ ਸਰੀਰਕ ਸਿੱਖਿਆ ਇੱਕ ਵਿਸ਼ੇ ਦੇ ਤੌਰ 'ਤੇ ਸਾਡੇ ਪਾਠਕ੍ਰਮ ਦਾ ਜ਼ਰੂਰੀ ਹਿੱਸਾ ਬਣਾਇਆ ਗਿਆ ਹੈ। ਤੰਦਰੁਸਤ ਸਰੀਰ ਵਿੱਚ ਹੀ ਤੰਦਰੁਸਤ ਮਨ ਹੋ ਸਕਦਾ ਹੈ। ਇਸ ਲਈ ਜ਼ਰੂਰੀ ਹੈ ਕਿ ਸਿਹਤ ਠੀਕ ਰੱਖਣ ਲਈ ਖੇਡਾਂ ਵੱਲ ਵੀ ਧਿਆਨ ਦਿੱਤਾ ਜਾਵੇ। ਤੈਨੂੰ ਸ਼ਾਇਦ ਭੁਲੇਖਾ ਹੈ ਕਿ ਖੇਡਾਂ ਵਿੱਚ ਹਿੱਸਾ ਲੈਣ ਨਾਲ ਸਮਾਂ ਨਸ਼ਟ ਹੁੰਦਾ ਹੈ। ਇਸ ਤਰ੍ਹਾਂ ਸੋਚਣਾ ਗਲਤ ਹੈ। ਖੇਡਾਂ ਜਿੱਥੇ ਸਾਡੇ ਮਨੋਰੰਜਨ ਦਾ ਸਾਧਨ ਹਨ, ਉੱਥੇ ਇੱਕ ਲਾਭਦਾਇਕ ਕਸਰਤ ਵੀ ਹਨ। ਅਗਲੇਰੀ ਪੜ੍ਹਾਈ ਲਈ ਦਾਖਲੇ ਅਤੇ ਨੌਕਰੀਆਂ ਲੈਣ ਲਈ ਪੜ੍ਹਾਈ ਦੇ ਨਾਲ-ਨਾਲ ਉਮੀਦਵਾਰ ਦੀਆਂ ਖੇਡਾਂ ਵਿੱਚ ਪ੍ਰਾਪਤੀਆਂ ਦੇ ਅੰਕ ਵੀ ਲਏ ਜਾਂਦੇ ਹਨ। ਮੈਂ ਤੈਨੂੰ ਇਹ ਸਲਾਹ ਦਿੰਦੀ ਹਾਂ ਕਿ ਤੈਨੂੰ ਵੀ ਜ਼ਰੂਰੀ ਕਿਸੇ ਨਾ ਕਿਸੇ ਖੇਡ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਮੈਂ ਆਸ ਕਰਦੀ ਹਾਂ ਕਿ ਤੂੰ ਪੜ੍ਹਾਈ ਵਾਂਗ ਹੀ ਖੇਡਾਂ ਵੱਲ ਵੀ ਲੋੜੀਂਦਾ ਧਿਆਨ ਦੇਵੇਂਗੀ। ਮੰਮੀ ਅਤੇ ਡੈਡੀ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਹਾਂਜੀ, ਇੱਥੇ ਭੈਣ ਭਰਾ ਦਾ ਵੀ ਲਿਖ ਸਕਦੇ ਹੋ ਪਿਆਰ, ਤੇ ਇੱਥੇ ਤੁਸੀਂ ਹੋਰ ਵੀ ਗੱਲਾਂ ਲਿਖ ਸਕਦੇ ਹੋ। ਤੁਸੀਂ ਆਪਣੇ ਕੋਲੋਂ ਲਿਖਣੀਆਂ ਨੇ, ਇਹਨਾਂ ਚੀਜ਼ਾਂ ਨੂੰ ਰੱਟਾ ਨਹੀਂ ਲਾਉਣਾ ਹੈਗਾ, ਧਿਆਨ ਰੱਖਣਾ ਇਸ ਗੱਲ ਦਾ। ਕਿਸੇ ਚੀਜ਼ ਨੂੰ ਵੀ ਰੱਟਾ ਲਾਉਣ ਦੀ ਲੋੜ ਨਹੀਂ ਹੁੰਦੀ। ਇਹ ਸਿਰਫ ਆਪਾਂ ਨੂੰ ਸਮਝਣ ਤੇ ਸੋਚਣ ਵਾਸਤੇ ਆਪਾਂ ਸਿਰਫ ਹੈਲਪ ਲੈਣੀ ਹੁੰਦੀ ਹੈ ਕਿ ਕਿਵੇਂ ਕੰਮ ਕੀਤਾ ਜਾ ਸਕਦਾ। ਕਰੀਏ ਆਪਾਂ ਆਪਣੇ ਢੰਗ ਨਾਲ ਕਰੀਏ ਤਾਂ ਉਹ ਜ਼ਿਆਦਾ ਵਧੀਆ ਰਹਿੰਦਾ। ਤਾਂ ਇਸ ਕਰਕੇ ਰੱਟਾ ਕਿਸੇ ਚੀਜ਼ ਨੂੰ ਨਹੀਂ ਲਾਉਣਾ। ਤੇ ਆਪਾਂ ਉਹਦਾ ਹੁਣ ਅੰਤ ਕਿਵੇਂ ਕਰਨਾ?
ਤੇਰੀ ਸਹੇਲੀ, ਜਾਂ ਜੇ ਮੁੰਡੇ ਲਿਖੋਗੇ ਤਾਂ ਤੇਰਾ ਮਿੱਤਰ। ਨੀਚੇ ਹੁਣ ਇੱਥੇ ਤੁਸੀਂ ਆਪਣਾ ਨਾਮ ਲਿਖਣਾ, ਠੀਕ ਹੈ ਜੀ। ਤੇ ਖੱਬੇ ਹੱਥ ਆਪਾਂ ਲਿਖਦੇ ਹੁੰਦੇ ਹਾਂ ਟਿਕਟ ਲਾ ਕੇ ਵੱਲ, ਵੀ ਕਿਹਨੂੰ ਭੇਜ ਰਹੇ ਹਾਂ ਆਪਾਂ। ਜਿਹਨੂੰ ਵੀ ਭੇਜਣਾ ਪੱਤਰ, ਉਹਦਾ ਇੱਥੇ ਆ ਜਾਊਗਾ ਪਤਾ, ਨਾਮ। ਉਸ ਤੋਂ ਬਾਅਦ ਪਿੰਡ ਤੇ ਡਾਕਖਾਨਾ ਮੈਂ ਪਹਿਲਾਂ ਵੀ ਦੱਸਿਆ ਹੋਇਆ, ਜੇ ਇਕੱਠਾ ਤਾਂ ਇਕੱਠਾ ਹੀ ਨਾਮ ਲਿਖ ਦੇਣਾ, ਵੱਡੇ ਪਿੰਡਾਂ 'ਚ ਹੁੰਦਾ। ਜੇ ਅਲੱਗ-ਅਲੱਗ ਹੈ ਤਾਂ ਪਹਿਲਾਂ ਪਿੰਡ ਦਾ ਨਾਮ ਆ ਜਾਏਗਾ, ਫਿਰ ਡਾਕਖਾਨੇ ਦਾ ਨਾਮ ਆ ਜਾਏਗਾ। ਉਹ ਤੋਂ ਬਾਅਦ ਤਹਿਸੀਲ, ਕੌਮੇ ਆਉਣਗੇ ਸਾਰੇ, ਡੰਡੀ ਕਿਤੇ ਨਹੀਂ ਆਉਣੀ। ਡੰਡੀ ਆਉਣੀ ਹੈ ਜ਼ਿਲ੍ਹਾ ਤੋਂ ਬਾਅਦ। ਜ਼ਿਲ੍ਹਾ ਲਿਖ ਕੇ ਜੋ ਵੀ ਜ਼ਿਲ੍ਹਾ ਹੈਗਾ ਤੁਹਾਡਾ, ਲੁਧਿਆਣਾ ਜਾਂ ਅੰਮ੍ਰਿਤਸਰ ਹੈ, ਜੋ ਵੀ ਹੈਗਾ ਉਹ ਲਿਖਣਾ, ਜਿਹਨੂੰ ਵੀ ਜਿੱਥੇ ਚਿੱਠੀ ਪਾ ਰਹੇ ਹੋ। ਉਸ ਤੋਂ ਬਾਅਦ ਪਿੰਨ ਕੋਡ, ਠੀਕ ਹੈ ਜੀ। ਪਿੰਨ ਕੋਡ ਹਰ ਇੱਕ ਜ਼ਿਲ੍ਹੇ ਦਾ ਅਲੱਗ-ਅਲੱਗ ਹੁੰਦਾ, ਇਸ ਕਰਕੇ ਇਹ ਤੁਹਾਨੂੰ ਜ਼ਰੂਰੀ ਨੇ ਇਹ ਚੀਜ਼ਾਂ ਪਤਾ ਹੋਣੀਆਂ। ਇਹਨਾਂ ਚੀਜ਼ਾਂ ਬਾਰੇ ਨੌਲੇਜ ਰੱਖਣੀ ਬਹੁਤ ਜ਼ਰੂਰੀ ਹੈ, ਤਾਂ ਸਾਰੀ ਰੱਖਿਆ ਕਰੋ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਮੇਰੇ ਚੈਨਲ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।